ਔਜਲਾ ਦੇ ਗਾਣੇ ਤੇ ਮੀਮਸ ਵਾਇਰਲ, ਲੋਕ ਬਣਾ ਰਹੇ ਮਜ਼ਾਕ। ਨਵਾਂ ਵਿਆਹੁਤਾ ਜੋੜੇ ਦਾ ਹੋ ਰਿਹਾ ਵੀਡੀਓ ਵਾਇਰਲ। ਕੈਨੇਡਾ 'ਚ ਦਿਖਿਆ ਪੰਜਾਬੀ ਬਜ਼ੁਰਗਾਂ ਦਾ ਸਵੈਗ। ਪੰਜਾਬੀ ਸਿੰਗਰ ਕਰਨ ਔਜਲਾ ਇਨੀ ਦਿਨੀ ਚਰਚਾਵਾਂ 'ਚ ਨੇ, ਕਿਉਂਕਿ ਉਹਨਾਂ ਦਾ ਨਵਾਂ ਗੀਤ ਐਮ ਐਫ ਗੱਭਰੂ ਚਰਚਾ ਦਾ ਹਿੱਸਾ ਬਣ ਚੁੱਕਾ ਹੈ। ਇਸ ਦੇ ਨਾਲ ਹੀ ਇਸ ਗਾਣੇ ਨੂੰ ਲੈ ਕੇ ਪਹਿਲਾਂ ਚੰਡੀਗੜ੍ਹ ਦੇ ਐਕਟਿਵਿਸਟ ਤੇ ਬਾਅਦ 'ਚ ਮਹਿਲਾ ਕਮਿਸ਼ਨ ਨੇ ਇਸ ਗਾਣੇ ਨੂੰ ਲੈ ਕੇ ਕਰਨ ਔਜਲਾ ਨੂੰ ਲੀਗਲ ਨੋਟਿਸ ਭੇਜਿਆ, ਜਿਸ ਤੇ ਦੱਸਿਆ ਗਿਆ ਹੈ ਕਿ ਕਰਨ ਔਜਲਾ ਨੇ ਇਸ ਗਾਣੇ 'ਚ ਔਰਤਾਂ ਤੇ ਪੰਜਾਬੀ ਸੱਭਿਆਚਾਰ ਖਿਲਾਫ ਗਲਤ ਸ਼ਬਦਾਵਲੀ ਵਰਤੀ ਹੈ, ਜਿਸ ਤੋਂ ਬਾਅਦ ਇਸ ਗਾਣੇ ਦੇ ਟਾਈਟਲ ਨੂੰ ਬਦਲਣ ਲਈ ਕਿਹਾ ਗਿਆ ਤੇ ਇਸ ਗਾਣੇ ਨੂੰ ਹੁਣ ਐਮ ਐਫ ਗੱਭਰੂ ਤੋਂ ਗੱਭਰੂ ਦਾ ਨਾਂ ਦੇ ਦਿੱਤਾ ਗਿਆ ਹੈ। ਪਰ ਇਸ ਐਮ ਐਫ ਗੱਭਰੂ ਤੋਂ ਚੇਂਜ ਕਰਨ ਤੋਂ ਬਾਅਦ ਇੰਟਰਨੈਟ ਦੇ ਯੂਜ਼ਰਸ ਦੇ ਕਾਫੀ ਰਿਐਕਸ਼ਨ ਸਾਹਮਣੇ ਆ ਰਹੇ ਨੇ ਤੇ ਕਈ ਲੋਕਾਂ ਨੇ ਇਸ ਗਾਣੇ ਦਾ ਖੂਬ ਮਜ਼ਾਕ ਵੀ ਬਣਾਇਆ ਤੇ ਇਸ ਗਾਣੇ ਦਾ ਨਾਂ ਚੇਂਜ ਕਰਨ ਤੋਂ ਬਾਅਦ ਵਾਇਰਲ ਹੋ ਰਹੇ ਫਨੀ ਕਮੈਂਟਸ ਉਹ ਵੀ ਦੇਖੋ। ਇੱਕ ਯੂਜ਼ਰ ਨੇ ਕਿਹਾ, ਐਮ ਐਫ ਰਿਮੂਵ ਕਰਨ ਤੋਂ ਬਾਅਦ ਸਾਰੇ ਗੋਰੇ ਹੁਣ ਪੰਜਾਬ ਦਾ ਵੀਜ਼ਾ ਲਗਾ ਰਹੇ ਆ ਕੰਮ ਲਈ। ਇਸ ਤੇ ਲੋਕਾਂ ਨੇ ਮੀਮਸ ਵੀ ਬਣਾਏ, ਉਹ ਵੀ ਦੇਖੋ। ਇਹ ਪੰਜਾਬ ਹੈ ਜਦੋਂ ਐਮ ਐਫ ਰਿਮੂਵ ਨਹੀਂ ਕੀਤਾ ਸੀ। ਇਸ ਦੇ ਨਾਲ ਹੀ ਅਗਲੀ ਫੋਟੋ 'ਚ ਦਿਖਾਇਆ ਗਿਆ ਆਫਟਰ ਰਿਮੂਵ it. ਕਰਨ ਔਜਲੇ ਨੇ ਗਾਣੇ ਵਿੱਚੋਂ ਐਬਿਊਜ਼ਿਵ ਵਰਡ ਕੱਢ ਕੇ ਸੋਸ਼ਲ ਰਿਸਪੌਂਸਿਬਿਲਿਟੀ ਨਿਭਾ ਕੇ ਚੰਗੇ ਕਲਾਕਾਰ ਹੋਣ ਦੇ ਨਾਲ ਨਾਲ ਇੱਕ ਚੰਗਾ ਨਾਗਰਿਕ ਹੋਣ ਦਾ ਵੀ ਸਬੂਤ ਦਿੱਤਾ ਹੈ। ਬਹੁਤ ਬਹੁਤ ਵਧਾਈਆਂ। ਕੋਈ ਲੋਕਾਂ ਵੱਲੋਂ ਇਸ ਗੱਲ ਦਾ ਕਾਫੀ ਮਜ਼ਾਕ ਵੀ ਬਣਾਇਆ ਜਾ ਰਿਹਾ ਤੇ ਕੁਝ ਇਸ ਦੇ ਪੱਖ 'ਚ ਵੀ ਨੇ। ਅਗਲੇ ਵਾਇਰਲ ਵੱਲ ਵਧਦੇ ਹਾਂ। ਸੋਸ਼ਲ ਮੀਡੀਆ ਤੇ ਇੱਕ ਜੋੜੀ ਕਾਫੀ ਵਾਇਰਲ ਹੋ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਪਲਾਨ ਕਰਦੇ ਹਾਂ ਉਸ ਤਰ੍ਹਾਂ ਕੁਝ ਨਹੀਂ ਹੁੰਦਾ। ਹੁਣ ਇਹ ਨਵੀਂ ਵਿਆਹੀ ਜੋੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦਰਅਸਲ ਇਹ ਜੋੜੀ ਨੇ ਸੜਕ ਕ੍ਰਾਸ ਕਰਨੀ ਸੀ, ਪਰ ਮੀਂਹ ਕਾਰਨ ਰਸਤੇ 'ਚ ਪਾਣੀ ਕਾਫੀ ਖੜਾ ਸੀ, ਜਿਸ ਕਰਕੇ ਕੁੜੀ ਦਾ ਜੋ ਲਹਿੰਗਾ ਹੈ ਖਰਾਬ ਹੋ ਜਾਣਾ ਸੀ। ਪਰ ਇਸੇ ਵਿੱਚ ਮੁੰਡੇ ਨੇ ਮਦਦ ਕਰਨ ਦੀ ਸੋਚੀ, ਪਰ ਉਸ ਦੀ ਪਲੈਨਿੰਗ ਕੰਮ ਨਹੀਂ ਆਈ। ਦਰਅਸਲ ਮੁੰਡੇ ਨੇ ਕੁੜੀ ਦਾ ਲਹਿੰਗਾ ਪਾਣੀ ਤੋਂ ਬਚਾਉਣ ਲਈ ਪਹਿਲਾਂ ਉਸਨੇ ਆਪਣਾ ਮਫਲਰ ਉਤਾਰਿਆ ਤੇ ਫਿਰ ਸ਼ੂਜ਼ ਉਤਾਰੇ। ਸਭ ਨੂੰ ਵੀਡੀਓ ਦੇਖ ਕੇ ਇਹੀ ਲੱਗ ਰਿਹਾ ਸੀ ਕਿ ਮੁੰਡਾ ਸ਼ਾਇਦ ਕੁੜੀ ਦੀ ਮਦਦ ਕਰੂਗਾ। ਪਲਾਨ ਜੋ ਹੈ ਫੇਲ ਹੋ ਗਿਆ। ਇਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਲੋਕਾਂ ਨੇ ਇਸ ਵੀਡੀਓ ਨੂੰ ਇੰਨਾ ਵਾਇਰਲ ਕੀਤਾ ਕਿ ਕਮੈਂਟਸ ਵੀ ਆਉਣ ਲੱਗੇ। ਇੱਕ ਯੂਜ਼ਰ ਨੇ ਕਿਹਾ, ਮੈਨੂੰ ਲੱਗਿਆ ਕਿ ਉਹ ਉਸ ਨੂੰ ਚੁੱਕਣ ਜਾ ਰਿਹਾ ਹੈ। And why did not he pick her up? ਬੰਦੇ ਦੇ ਸਿਰਫ ਜੁੱਤੇ ਹੀ ਬਚੇ। ਵੈਸੇ ਗੱਲ ਜਿਹੀ ਨਹੀਂ ਬਣੀ। ਭਾਈ ਸਾਈਡ ਸੇ ਚਲੇ ਜਾਤੇ। ਐਕਸ਼ਨ ਸੌ, ਰਿਜ਼ਲਟ ਜ਼ੀਰੋ। ਅਗਲਾ ਵਾਇਰਲ ਕੁਝ ਹਟ ਕੇ ਕੈਨੇਡਾ ਦੀ ਇੱਕ ਸੁੰਦਰ ਨਜ਼ਾਰਾ ਦੇਖਣ ਨੂੰ ਮਿਲਿਆ, ਜਿਸ 'ਚ ਸਿੱਖ ਬਜ਼ੁਰਗਾਂ ਦਾ ਗਰੁੱਪ ਇਕੱਠੇ ਹੀ ਕੁੜਤਾ ਪਜਾਮਾ ਪਾ ਕੇ ਕੈਨੇਡਾ ਦੀ ਗਲੀਆਂ 'ਚ ਲੰਘ ਰਹੇ ਨੇ। ਤੁਸੀਂ ਵੀ ਦੇਖੋ ਇਹ ਪਿਆਰੀ ਵੀਡੀਓ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।